ਕੋਈ ਪੇਸ਼ ਫਿਰ ਬਦਨਾਮੀ ਕਰਦੇ ਆ। ਪਤਾ ਨਹੀਂ ਕਿਉਂ ਲੋਕ surinder sai ਜੀ ਤੋਂ ਇੰਨਾ ਸੜਦੇ ਆ।
ਮੇਰਾ ਵੀ ਇਹੋ ਕਹਿਣਾ ਵਾ, ਨਹੀਂ ਟਰੋਲ ਤੇ ਅਸੀਂ ਸਾਈਂ ਕਰਦੇ ਆ, ਪਤਾ ਨਹੀਂ ਲੋਕੀ ਕਿਉਂ ਸਾਡੇ ਲਾਂ ਤੇ ਚੜ੍ਹਦੇ ਆ। ਆਪਣੇ ਪੰਜਾਬੀ ਹਰ ਕੰਮ 'ਚ ਨੰਬਰ ਵਨ ਆ, ਫੁੱਦੂ ਬਣ 'ਚ ਵੀ ਤੇ ਫੁੱਦੂ ਬਣਾਉਣ 'ਚ ਵੀ। ਆ ਦੁਨੀਆ ਨੇ ਆਂਢ ਗੁਆਂਢ ਦਾ ਬੇੜਾ ਗਰਕ ਕਰਨ ਤੇ ਜਾਣਾ ਹੀ ਹੁੰਦਾ ਬਾਬਿਆਂ ਕੋ, ਹੁਣ ਇਹ ਕਾਗਜ਼ਾਂ ਪੱਤਰਾਂ ਤੇ ਵੀ ਕਿਰਪਾ ਕਰਾਉਣ ਲੱਗ ਪਏ ਆ। ਬੰਦਾ ਪੁੱਛੇ ਕਿ ਪਾਸਪੋਰਟ ਬਣਾਇਆ ਸਰਕਾਰ ਨੇ, ਬੈਂਡ ਲਏ ਪੜ੍ਹਨ ਵਾਲੇ ਨੇ, ਵੀਜ਼ਾ ਦੇਣਾ ਐਮਬੈਸੀ ਨੇ, ਜਾਣਾ ਪੜ੍ਹਨ ਆ, ਤੇ ਬਾਬੇ ਦੀ ਬੁੰਡ ਦਾ ਠੱਪਾ ਲਵਾਉਣਾ ਜ਼ਰੂਰੀ ਹੈ ਪਾਸਪੋਰਟ ਤੇ?
अम्मा बहन पे आ जाऊंगा मैं इनकी।
ਆ ਜਿਹੜਾ ਬਾਬਾ ਲੋਕਾਂ ਦੇ ਵੀਜ਼ੇ ਲਵਾਉਂਦਾ ਫਿਰਦਾ, ਉਹ ਆਪ ਕਿਰਾਏ ਹੱਥੋਂ ਸ਼ਹਿਰ ਜਾਣ ਤੋਂ ਬੈਠਾ ਵਾ। ਜਿਹੜਾ ਬਾਬਾ ਲੋਕਾਂ ਦੇ ਵਿਆਹ ਕਰਾਉਂਦਾ ਫਿਰਦਾ ਵਾ, ਉਹਦੇ ਨਾਲ ਕੋਈ ਆਪਣੀ ਬੱਕਰੀ ਨਹੀਂ ਤੋਲਦਾ ਵੀ ਐਵੇਂ ਕਿਤੇ ਬੇਨਸਲੀ ਪਠੋਰਾ ਨਿਕਲ ਆਊਗਾ ਕਿਤੇ।
कौन है ये लोग? कहां से आते हैं ये?
ਜੇ ਬਾਬਾ ਵੀਜ਼ਾ ਲਵਾ ਸਕਦਾ ਤੇ ਬਾਬਾ ਬੈਂਡ ਨਹੀਂ ਦਵਾ ਸਕਦਾ? ਉਹ ਕਿਉਂ ਪੜ੍ਹ ਕੇ ਲੈਣੇ ਪੈਂਦੇ ਆ? ਆ ਬਾਬਿਆਂ ਨੇ ਅਨਪੜ੍ਹ ਜਨਤਾ ਪਿੱਛੇ ਲਾ ਕੇ ਨਾ ਸਾਲੇ ਨੇ ਆਪਣੇ ਦਾਰੂ ਹੁੱਕੇ ਪਾਣੀ ਦਾ ਜੁਗਾੜ ਲਾਇਆ ਹੁੰਦਾ ਵਾ। ਦੁਨੀਆ ਦਾ ਭਾਵੇਂ ਗੰਢ ਦਾ ਗੁਲਾਬ ਬਣ ਜੇ। ਚਲੋ ਯਾਰ, ਅੱਜ ਇੱਕ ਇਹੋ ਜਿਹੇ ਬਾਬੇ ਦੀ ਗੱਲ ਕਰਦੇ ਆ ਜਿਹੜਾ ਵੀਜ਼ੇ ਤੇ ਵੀਜ਼ਾ ਲਵਾਉਣ ਡਿਆ ਵਾ ਤੇ ਲੋਕੀ ਵੀ ਫੁੱਦੂਆਂ ਵਾਂਗੂ ਪਾਸਪੋਰਟ ਦੀਆਂ ਢੇਰੀਆਂ ਲਾਈ ਜਾਂਦੇ ਉਹਦੇ ਸਾਹਮਣੇ।
ਸਾਈਂ ਮੇਰਾ ਲੇਖ ਲਿਖਦਾ, ਸਾਈਂ ਮੇਰਾ ਲੇਖ ਲਿਖਦਾ, ਹੱਥ ਕਲਮ ਮਿਹਰ ਦੀ ਫੜ ਕੇ ਸਾਈਂ।
ਆ ਮੈਂ ਤੇ ਕਹਿੰਦਾ ਬਾਬੇ ਨਾਲੋਂ ਪਹਿਲਾਂ ਨਾ ਬਾਬੇ ਦੀ ਸੰਗਤ ਦੀ ਗੱਲ ਕਰਨੀ ਚਾਹੀਦੀ ਹੈ, ਜਿਹੜੇ ਇਹਨਾਂ ਸਾਹਮਣੇ ਪਾਸਪੋਰਟ ਧਰ ਦਿੰਦੇ ਆ। ਇਹਨਾਂ ਘੂਸਿਆਂ ਦਾ ਤਾਂ ਕਿਸੇ ਮੁਲਕ 'ਚ ਜਾਣਾ ਬਣਦਾ ਹੀ ਨਹੀਂ ਨਾ। ਜੇ ਇਹਨਾਂ ਨੂੰ ਇੱਥੇ ਪੜ੍ਹ ਕੇ ਕੋਈ ਅਕਲ ਨਹੀਂ ਆਈ ਤੇ ਉੱਥੇ ਵੀ ਇਹਨਾਂ ਪੜ੍ਹ ਕੇ ਕਿਹੜਾ ਲੌੜਾ ਫੜ ਲੈਣਾ। ਆ ਫਾਲਤੂ ਜਨਤਾ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਇਹ ਸਾਰੇ ਵਿਹਲੜ ਰਲੇ ਆ, ਇਹਨਾਂ ਇਕੱਠੇ ਹੋ ਕੇ ਸਾਰਿਆਂ ਡੇਰਾ ਖੋਲ੍ਹਿਆ ਵਾ ਤੇ ਫਾਲਤੂ ਸਿੰਗਰਾਂ ਕੋ ਉੱਥੇ ਕਵਾਲੀਆਂ ਗਵਾਈ ਜਾਂਦੇ ਆ। ਇਹਦੇ ਨਾਲ ਦੋ ਤਿੰਨ ਫਾਇਦੇ ਹੁੰਦੇ ਆ। ਇੱਕ ਤੇ ਬਾਬੇ ਦੀ ਫ੍ਰੀ 'ਚ ਮਾਰਕੀਟ ਹੁੰਦੀ ਰਹਿੰਦੀ ਆ, ਦੂਸਰਾ ਬਾਬੇ ਦੇ ਦਾਰੂ ਸੁੱਕੇ ਜੋਗੇ ਪੈਸੇ ਇਕੱਠੇ ਹੋ ਜਾਂਦੇ ਆ, ਤੇ ਤੀਜਾ ਰੌਣਕ ਮੇਲਾ ਲੱਗਾ ਰਹਿੰਦਾ ਵਾ। ਤੇ ਜਿਹੜੇ ਸਿੰਗਰ ਆ ਉਹ ਵੀ ਫਾਲਤੂ 'ਚ ਕਿੰਨੇ ਬਥੇਰੇ ਤੁਰੇ ਫਿਰਦੇ ਆ, ਉਹਨਾਂ ਦਾ ਵੀ ਸਰ ਜਾਂਦਾ ਵੀ ਚਲੋ ਕਿਸੇ ਨੇ ਤਾਂ ਸਾਡੇ ਹੱਥ 'ਚ ਮਾਈਕ ਫੜਾਇਆ ਵਾ, ਕੋਈ ਨਾ ਕੋਈ ਤੇ ਕਵਾਲੀ ਬੋਲਣ ਨੂੰ ਮਿਲੀ ਆ, ਨਹੀਂ ਤੇ ਉਦਾਂ ਹੀ ਐਵੇਂ ਗਲੀਆਂ 'ਚ ਗਾਣੇ ਬੋਲਦੇ ਫਿਰਦੇ ਆ। ਜੇ ਇਹਨਾਂ ਦੇ ਗਾਣਿਆਂ 'ਚ ਦਮ ਹੋਵੇ ਤੇ ਇਹ ਕੈਨੇਡਾ ਯੂਕੇ ਜਾ ਕੇ ਆਪਣੇ ਖਾੜੇ ਨਾ ਲਾਉਣ, ਇਹ ਐਵੇਂ ਬਾਬੇ ਦੇ ਡੇਰੇ ਤੇ ਜਾ ਕੇ ਧੌਣ ਹਿਲਾ ਹਿਲਾ ਕੇ ਆਪਣੇ ਮਣਕਾ ਹੀ ਤੁੜਾਉਣ। ਅੱਜ ਕੱਲ੍ਹ ਜੇ ਕਿਸੇ ਦੇ ਤਿੰਨ ਜਵਾਕ ਆ ਤੇ ਉਹਨਾਂ 'ਚ ਦੋ ਤਾਂ ਸਿੰਗਰ ਆ ਤੇ ਇੱਕ ਜਿਹੜਾ ਬਚਦਾ ਉਹ ਜਾਂ ਟਿਕਟੋਕਰ ਆ ਜਾਂ ਉਹ ਇੰਸਟਾਗ੍ਰਾਮ ਵਾਲਾ ਵਾ। ਹੁਣ ਇੰਨੇ ਸਾਰੇ ਸਿੰਗਰ, ਉਹਨਾਂ ਹੱਥ ਕੰਮ ਵੀ ਚਾਹੀਦਾ, ਤੇ ਜੇ ਕੰਮ ਉਹਨਾਂ ਨੂੰ ਦੇਣਾ ਤੇ ਕੋਈ ਦੋ ਤਿੰਨ ਹਜ਼ਾਰ ਡੇਰੇ ਵੀ ਤੇ ਪੰਜਾਬ 'ਚ ਖੋਲ੍ਹਣੇ ਹੀ ਪੈਣੇ ਆ। ਹੁਣ ਜੇ ਬਾਬੇ ਦੀ ਗੱਲ ਕਰੀਏ ਤੇ ਬਾਬੇ ਨੇ ਵੀ ਸ਼ਰਮ ਲਾਹੀ ਆ ਕਿ ਜੇ ਤੈਨੂੰ ਲੋਕ ਪਾਸਪੋਰਟ ਫੜਾ ਹੀ ਦਿੰਦੇ ਆ ਤੇ ਤੂੰ ਚੁੱਪ ਕਰਕੇ ਵਾਪਸ ਕਰ ਦੇ, ਤੂੰ ਐਵੇਂ ਉਹਨਾਂ ਦੇ ਸੌਦਾ ਲਿਖੀ ਜਾਂਦਾ ਵਾ ਵੀ ਇੰਨੀ ਪੱਤੀ ਇੰਨੀ ਖੰਡ, ਤੂੰ ਲਿਖ ਲਿਖ ਕੇ ਸੌਦਾ ਤੇ ਪਾਸਪੋਰਟ ਭਰਿਆ ਅਗਲੇ ਦਾ। ਨਹੀਂ ਫੇਰ ਕਹਿੰਦੇ ਕਿ ਸਾਡੇ ਵਰਗੇ ਟਰੋਲ ਕਰਦੇ ਆ, ਕਿ ਜੇ ਸਾਡੇ ਵਰਗੇ ਟਰੋਲ ਨਾ ਕਰਨ ਤੇ ਤੁਸੀਂ ਤਾਂ ਹੱਦਾਂ ਪਾਰ ਕਰ ਜਾਓ। ਇੱਥੇ ਤੇ ਜਣਾ ਖਣਾ ਹੀ ਬਾਬਾ ਬਣ ਜੇ, ਜਣਾ ਖਣਾ ਹੀ ਟਿਕਟੋਕਰ ਤੇ ਇੰਸਟਾਗ੍ਰਾਮ ਵਾਲਾ। ਆ ਮਸ਼ਹੂਰੀਆਂ ਦੇ ਨਾਲ ਨਾਲ ਇਹਨਾਂ ਬਾਬਿਆਂ ਦਾ ਸਾਈਆਂ ਦਾ ਡਿਫੈਂਸ ਸਿਸਟਮ ਵੀ ਆਪਣਾ ਹੀ ਆ। ਆ ਇੱਕ ਹੋਰ ਸਪੋਰਟਰ ਵੇਖ ਲਓ ਬਾਬੇ ਦਾ, ਜਿਹੜਾ ਸਾਹਮਣੇ ਆਇਆ ਬਾਬੇ ਦੀ ਸਪੋਰਟ 'ਚ। ਇਹਦਾ ਬਸ ਇੰਨਾ ਹੀ ਕਹਿਣਾ ਵਾ ਕਿ ਸਾਡੇ ਸਾਈਂ ਵੱਲ ਜਿਹੜੀ ਵੀ ਕੋਈ ਉਂਗਲ ਉੱਠੂਗੀ ਨਾ, ਉਹ ਪਹਿਲਾਂ ਮੈਂ ਲਾਊਂਗਾ।
ਤਾਂ ਇਹ ਤੱਕ ਕਹਿਤਾ ਕਿ ਬਾਬੇ ਨੇ ਵੀਜ਼ਾ ਨਹੀਂ ਲਵਾਇਆ, ਕਹਿ ਰਹੇ ਕਿ ਲੇਡੀਜ਼ ਨਾਲ।
ਆ ਬਾਬੇ ਨੇ ਐਮਬੈਸੀ ਖੋਲੀ ਵੀ ਉੱਥੇ।
ਉਹਨਾਂ ਤਾਂ ਕਦੇ ਕਿਹਾ ਹੀ ਨਹੀਂ ਵੀ ਮੇਰੀ ਉਂਗਲ ਨਾਲ ਵੀਜ਼ਾ ਲੱਗਦਾ।
यही नहीं, अभी और सुनिए।
ਔਰ ਕਿਹਾ ਵੀ ਸੀਗਾ, ਮੈਂ ਕਿਹਾ ਬਾਬਾ ਜੀ ਅੱਜ ਜਿਹੜਾ ਤੁਸੀਂ ਇਹ ਪਾਸਪੋਰਟ ਤੇ ਲੈਂਦੇ ਆ, ਅੱਠ ਅੱਠ ਤੋਂ ਅੱਠ ਨੌਂ ਮਹੀਨੇ ਪਹਿਲਾਂ ਦੀ ਗੱਲ ਆ, ਮੈਂ ਕਿਹਾ ਆਪਾਂ ਕ੍ਰਿਟੀਸਾਈਜ਼ ਹੋ ਜਾਂਗੇ ਇਸ ਗੱਲ ਤੇ। ਕਹਿੰਦੇ ਬੱਲ ਯਾਰ ਮੈਂ ਕੀ ਕਰਾਂ, ਕਹਿੰਦੇ ਲੋਕ ਆ ਕੇ ਮੇਰੇ ਮੂਹਰੇ ਕਰ ਦਿੰਦੇ ਨੇ, ਮੈਨੂੰ ਲੋਕਾਂ ਦਾ ਮਨ ਰੱਖਣਾ ਪੈਂਦਾ। ਗੁਰੂ ਨਾਨਕ ਦੇਵ ਜੀ ਨੂੰ ਧੱਕੇ ਮਾਰ ਕੇ ਇਹੀ ਲੋਕਾਂ ਨੇ, ਆਹ ਜਿਹੜੇ ਟਰੋਲ ਕਰਦੇ ਨੇ, ਇਹੀ ਲੋਕਾਂ ਨੇ ਧੱਕੇ ਮਾਰ ਕੇ ਪਿੰਡ ਚੋਂ ਕੱਢਤਾ।
ਇੱਕ ਤੇ ਆ ਪੋਡਕਾਸਟ ਵਾਲਿਆਂ ਨੂੰ ਮੈਂ ਪਹਿਲਾਂ ਵੀ ਚੱਪਾ ਦਿੱਤਾ ਸੀ ਇੱਕ ਸਪੈਸ਼ਲ ਵੀਡੀਓ ਬਣਾ ਕੇ, ਪਰ ਇਹਨਾਂ ਨੂੰ ਸਮਝ ਨਹੀਂ ਆਈ। ਲੱਗਦਾ ਉਹਨਾਂ ਨੂੰ ਪੂਰੀ ਬਾਂਹ ਪਾਉਣੀ ਪੈਣੀ ਆ, ਫਿਰ ਇਹਨਾਂ ਦੀ ਅਕਲ ਟਿਕਾਣੇ ਆਉਣੀ ਆ ਤੇ ਇਹਨਾਂ ਨੂੰ ਪਤਾ ਲੱਗੇ ਕਿ ਕੋਈ ਚੱਜ ਦਾ ਬੰਦਾ ਲਿਆ ਕੇ ਇੰਟਰਵਿਊ ਕਰੀਏ। ਇਹ ਫੁੱਦੂ ਦੀਆਂ ਗੱਲਾਂ ਸੁਣੀ ਜਾਣ ਡਿਆ, ਤੂੰ ਚੁੱਪ ਕਰਕੇ ਅੱਗੇ ਬਹਿ ਕੇ ਕੋਈ ਸ਼ਰਮ ਕਰ ਸਾਲਿਆ, ਕੋਈ ਇਹਨੂੰ ਜਵਾਬ ਦੇ। ਜਿਹੜਾ ਕਿਹੜਾ ਜਣਾ ਖਣਾ ਉੱਠਦਾ, ਉਹ ਸਾਲਾ ਆਪਣੀ ਤੁਲਨਾ ਜਿਹੜਾ ਬਾਬੇ ਨਾਨਕ ਨਾਲ ਕਰਨ ਲੱਗ ਪੈਂਦਾ। ਤੇ ਬੰਦਾ ਪੁੱਛੇ ਤੂੰ ਕਿੱਥੇ ਪੜਿਆ ਵੀ ਬਾਬੇ ਨਾਨਕ ਨੇ ਪਾਸਪੋਰਟ ਦੇ ਉੱਤੇ ਸੌਦਾ ਲਿਖ ਕੇ ਦਿੱਤਾ ਕਿਸੇ ਨੂੰ? ਤੇ ਨਾਲੇ ਜੇ ਸਾਈਂ ਨੇ ਐਮਬੈਸੀ ਨਹੀਂ ਖੋਲੀ ਤੇ ਸਾਈਂ ਆਪਣੀਆਂ ਉਂਗਲਾਂ ਕਿਉਂ ਘੁਮਾਉਣ ਡਿਆ ਜਿੱਦਾਂ ਲੈਪਟਾਪ ਚਲਾਉਣ ਡਿਆ ਹੁੰਦਾ? ਕਿਹੜੀਆਂ ਪਾਸਪੋਰਟ ਦੇ ਉੱਤੇ ਉਂਗਲਾਂ ਹੀ ਘੁਮਾ ਕੇ ਫਾਈਲ ਟਰੈਕ ਕਰਦਾ ਰਹਿੰਦਾ? ਹੁਣ ਜੇ ਤੂੰ ਕਹਿੰਦਾ ਵਾ ਵੀ ਸਾਈਂ ਜੀ ਉਹਨਾਂ ਲੋਕਾਂ ਦਾ ਮਾਣ ਤਾਣ ਰੱਖਣ ਵਾਸਤੇ ਉਹਨਾਂ ਕੋਲ ਪਾਸਪੋਰਟ ਫੜ ਲੈਂਦੇ ਆ, ਇਹਦਾ ਮਤਲਬ ਫਿਰ ਇਹੋ ਹੀ ਹੋਇਆ ਨਾ ਵੀ ਸਾਈਂ ਜੀ ਵੀ ਅੱਗੋਂ ਝੂਠ ਹੀ ਬੋਲਦੇ ਆ ਵੀ ਵੱਸ ਦੀ ਗੱਲ ਸਾਈਂ ਜੀ ਦੀ ਵੀ ਨਹੀਂ, ਤੁਸੀਂ ਸਾਰੇ ਮਿਲ ਕੇ ਲੋਕਾਂ ਨਾਲ ਫਰਾਡ ਕਰਦੇ ਜੇ। ਜੇ ਫਿਰ ਕੱਲ ਨੂੰ ਕੋਈ ਧੱਕੇ ਨਾਲ ਹੱਥ 'ਚ ਡਿਲਡੋ ਫੜਾ ਗਿਆ ਤਾਂ ਫਿਰ ਉਹਦਾ ਵੀ ਮਾਨ ਰੱਖ ਲਿਓ। ਪਰ ਲੋਕ ਫਿਰ ਵੀ ਘੂਸੇ ਰਹਿਣੇ ਆ, ਇਹਨਾਂ ਫਿਰ ਡੇਰੇ ਤੇ ਸੂਈ ਧਾਗਾ ਚੜਾਉਣ ਲੱਗ ਪੈਣਾ। ਫਿਰ ਇਹ ਮੰਨਤਾ ਬਣ ਜਾਣੀ ਆ ਕਿ ਇੱਕ ਵਾਰੀ ਕਿਸੇ ਨੂੰ ਬਾਹਰ ਘੱਲਦੇ ਸਮੇਂ ਬਾਬਾ ਜੀ ਦੀ ਬੁੰਡ ਪਾੜ ਗਈ ਸੀ ਤੇ ਤਾਂ ਕਰਕੇ ਹੁਣ ਇੱਥੇ ਸੂਈ ਧਾਗਾ ਚੜਦਾ ਵਾ, ਫਿਰ ਇੱਥੇ ਸੂਈ ਧਾਗਾ ਚੜਾਉਣ ਨਾਲ ਸਾਰੇ ਕੰਮ ਹੋਣ ਲੱਗ ਪੈਣੇ ਆ। ਕੁਛ ਹਾਲ ਨਹੀਂ ਦੁਨੀਆ ਦਾ ਸੱਜਣੋ, ਇਹ ਦੁੱਖ ਦਰਦ ਜਿਹੜੇ ਆ ਜ਼ਿੰਦਗੀ ਦੇ ਨਾਲ ਆ, ਜਿੰਨਾ ਚਿਰ ਤੱਕ ਸਾਹ ਚੱਲਦੇ ਆ ਓਨਾ ਚਿਰ ਤੱਕ ਦੁੱਖ ਸੁੱਖ ਵੀ ਨਾਲ ਹੀ ਰਹਿਣੇ ਆ। ਜੇ ਟਾਈਮ ਨਾਲ ਸੁਧਰ ਜਾਓਗੇ ਤੇ ਗੱਲ ਠੀਕ ਆ, ਨਹੀਂ ਤੇ ਬੁੰਡ ਪੜਵਾ ਕੇ ਵੀ ਆਖਰ ਨੂੰ ਪੈਣਾ ਤੇ ਸੁਧਰਨਾ ਹੀ ਆ। ਤੇ ਹੁਣ ਮੈਂ ਇੱਕ ਬੇਨਤੀ ਕਰਾਂ ਤੁਹਾਡੇ ਸਾਰਿਆਂ ਦੇ ਅੱਗੇ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਤੇ ਉਹ ਨਾ ਹੋਵੇ ਕਿ ਮੈਨੂੰ ਵੀ ਬੱਕਰੀ ਚੋਦ ਵਾਲੇ ਬਾਬਾ ਜੀ ਕੋਲ ਜਾਣਾ ਪਵੇ ਤੇ ਉੱਥੋਂ ਆਪਣਾ ਮੋਬਾਈਲ ਉਹਨਾਂ ਨੂੰ ਫੜਾ ਕੇ ਅੱਗੇ ਕੁਝ ਗਾਲਾਂ ਲਿਖਵਾਉਣੀਆਂ ਪੈਣ। ਨਾਲੇ ਇੱਕ ਗੱਲ ਹੋਰ ਯਾਰ, ਕੁਝ ਦੱਸਿਆ ਤੇ ਕਰੋ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਪਸੰਦ ਆਈ ਕਿ ਨਹੀਂ ਆਈ, ਕੋਈ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਯਾਰ। ਚਲੋ ਠੀਕ ਹੈ ਯਾਰ, ਮਿਲਦੇ ਆ ਅਗਲੀ ਵੀਡੀਓ 'ਚ।